ਅੱਜ ਕਹਾਣੀ ਉਸ ਪਹਿਲਵਾਨ ਦੀ, ਉਸ ਇਨਸਾਨ ਦੀ ਜਿਹਦੇ ਨਾਲ ਬੜੀਆਂ ਮਿੱਥਾਂ ਜੁੜੀਆਂ ਨੇ। ਕਿਸੇ ਨੇ ਕਿਹਾ ਕਿ ਬਰਾਤ ਗਿਆ ਸੀ ਇੱਕ ਵਾਰੀ ਤੇ ਉੱਥੇ ਇੱਕ ਮਾਰਨ ਖੰਡਾ ਸਾਨ੍ਹ ਆਣ ਪਿਆ। ਸਾਨ੍ਹ ਨੂੰ ਸਿੰਗਾਂ ਤੋਂ ਫੜ ਲਿਆ, ਕਦੇ ਸਾਨ੍ਹ ਦਸ ਫੁੱਟ ਧੱਕੇ, ਕਦੇ ਭਲਵਾਨ ਦਸ ਫੁੱਟ ਧੱਕੇ, ਤੇ ਅਖੀਰ ਮੋਕ ਮਾਰ ਕੇ ਸਾਨ੍ਹ ਉੱਥੋਂ ਭੱਜ ਤੁਰਿਆ। ਕਿਤੇ ਇਹ ਕਿਹਾ ਗਿਆ ਕਿ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਜੋ ਪਾਣੀ ਦੀ ਟੈਂਕੀ ਆ, ਉਹਦੇ ਉੱਤੇ ਵਗਾ ਕੇ ਸੁੱਟੀ ਉਹਦੀ ਇੱਟ ਕਈ ਸਾਲਾਂ ਤੀਕਰ ਉੱਥੇ ਪਈ ਰਹੀ। ਕਿਸੇ ਆਖਿਆ ਉਹਦੇ ਗੁੱਟਾਂ ਦੇ ਸਾਈਜ਼ ਦੀ ਹੱਥਕੜੀ ਨਹੀਂ ਸੀ ਲੱਭਦੀ। ਕਿਸੇ ਨੇ ਕਿਹਾ ਕਿ ਬਈ ਇਹ ਬੰਦਾ ਉਹ ਬੰਦਾ ਸੀ ਜਿਸ ਨੇ ਦੋ ਬੰਦਿਆਂ ਨੂੰ ਭਿੜਾ ਭਿੜਾ ਕੇ ਮਾਰ ਦਿੱਤਾ। ਹਾਲਾਂਕਿ ਇਹ ਮਿੱਥ ਸਹੀ ਨਹੀਂ, ਕਿਉਂ, ਇਹਦਾ ਜਵਾਬ ਅੱਗੇ ਮਿਲ ਜਾਵੇਗਾ। ਪਰ ਇੰਨੀਆਂ ਮਿੱਥਾਂ ਵਾਲਾ ਇਨਸਾਨ ਕੌਣ ਹੋਏਗਾ ਜਿਹੜਾ ਪੁਲਿਸ ਦੇ ਵਿੱਚ ਭਰਤੀ ਵੀ ਹੋਇਆ ਤੇ ਕੈਦੀਆਂ ਦੀ ਵਰਦੀ 'ਚ ਵੀ ਦਿਸਿਆ, ਜਿਹੜਾ ਫਿਲਮਾਂ 'ਚ ਵੀ ਗਿਆ, ਸਰਪੰਚੀ ਵੀ ਮਾਣ ਗਿਆ, ਪਰ ਅਖੀਰ ਇਸ ਦੁਨੀਆ 'ਚੋਂ ਬੜੀ ਦੁਖਦਾਇਕ, ਬੜੀ ਤਰਸਯੋਗ ਹਾਲਤ 'ਚ ਵਿਦਾ ਹੋਇਆ, ਰੁਖਸਤ ਹੋਇਆ, ਜਾਂ ਕਹਿ ਸਕਦੇ ਹਾਂ ਕਿ ਇੱਕ ਗੁਮਨਾਮ ਚੈਂਪੀਅਨ ਗੁਮਨਾਮੀ ਦੀ ਜ਼ਿੰਦਗੀ ਜੀ ਕੇ ਇੱਥੋਂ ਵਿਦਾ ਹੋ ਗਿਆ। ਗੱਲ ਕਰ ਰਹੇ ਹਾਂ ਦਾਰਾ ਦੁਲਚੀਪੁਰੀਏ ਦੀ। ਜਦੋਂ ਅਸੀਂ ਮਿਹਰਦੀਨ ਹੋਰਾਂ ਤੇ ਵੀਡੀਓ ਕੀਤਾ ਸੀਗਾ ਤਾਂ ਉਸ ਵੇਲੇ ਬਹੁਤ ਸਾਰੇ ਕਮੈਂਟ, ਮੈਸੇਜ ਆਏ ਸਨ ਕਿ ਦਾਰੇ ਦੁਲਚੀਪੁਰੀਏ ਦੀ ਗੱਲ ਜ਼ਰੂਰ ਕੀਤੀ ਜਾਵੇ। ਜਦੋਂ ਕੁਝ ਲਿਖਤਾਂ ਨੂੰ ਪੜ੍ਹਿਆ, ਮੈਂ ਖੁਦ ਦੰਗ ਰਹਿ ਗਿਆ ਕਿ ਇਸ ਇਨਸਾਨ ਤੇ ਅੱਜ ਤੱਕ ਯਾਰ ਫਿਲਮ ਕਿਉਂ ਨਹੀਂ ਬਣ ਸਕੀ। ਦਾਰਾ ਦੁਲਚੀਪੁਰੀਏ ਦਾ ਜਨਮ ਹੁੰਦਾ ਹੈ ਦੁਲਚੀਪੁਰ ਪਿੰਡ ਦੇ ਵਿੱਚ, ਜਿਹੜਾ ਕਿ ਅੰਮ੍ਰਿਤਸਰ ਤੋਂ ਪੈਂਤੀ ਕੁ ਕਿਲੋਮੀਟਰ, ਪੱਟੀ ਤੋਂ ਤੀਹ ਕੁ, ਇੰਨਾ ਕੁ ਹੀ ਕਪੂਰਥਲਾ ਹੈ, ਗੋਇੰਦਵਾਲ ਤੋਂ ਸੱਤ ਕਿਲੋਮੀਟਰ ਦੂਰ, ਖਡੂਰ ਸਾਹਿਬ ਬਿਲਕੁਲ ਉੱਥੋਂ ਦੋ ਤਿੰਨ ਕਿਲੋਮੀਟਰ ਦੂਰ ਆ। ਹੁਣ ਜਦੋਂ ਖਡੂਰ ਸਾਹਿਬ ਦਾ ਜ਼ਿਕਰ ਆਇਆ ਤਾਂ ਜ਼ਾਹਰਾ ਜਿਹੀ ਗੱਲ ਇਹ ਹੈ ਕਿ ਪਵਿੱਤਰ ਧਰਤੀ ਆ, ਮੁਕੱਦਸ ਧਰਤੀ ਆ, ਜਿੱਥੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਅਖਾੜਿਆਂ 'ਚ ਮੱਲਾਂ ਦੇ ਜ਼ੋਰ ਕਰਵਾਏ, ਜਿੱਥੇ ਮਾਤਾ ਖੀਵੀ ਜੀ ਨੇ ਘਿਓ ਲਈ ਖੀਰ ਵਰਤਾਈ। ਸਾਫ਼ ਹੈ, ਸਪਸ਼ਟ ਹੈ ਕਿ ਇਸ ਇਲਾਕੇ ਦੇ ਵਿੱਚ ਕੁਸ਼ਤੀ ਦੀ ਪਰੰਪਰਾ, ਵਿਰਾਸਤ ਉਹ ਤੇ ਅੱਗੇ ਵਧੀ ਹੋਏਗੀ, ਛਿੰਝਾਂ ਪੈਂਦੀਆਂ ਰਹੀਆਂ ਹੋਣਗੀਆਂ। ਇਸੇ ਹੀ ਤਰ੍ਹਾਂ ਦਾ ਇੱਕ ਪਰਿਵਾਰ ਸੀ ਜੋ ਕੁਸ਼ਤੀ ਦੀ ਪਰੰਪਰਾ ਤੋਂ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਸਕਿਆ। ਇਹ ਪਰਿਵਾਰ ਸੀ ਦਾਰਾ ਦੁਲਚੀਪੁਰੀਏ ਦਾ। ਇਹਦੇ ਪਿਤਾ ਦਾ ਨਾਂ ਸੀ ਪਿਆਰਾ ਸਿੰਘ, ਮਾਤਾ ਦਾ ਨਾਂ ਸੀ ਨਿਹਾਲ ਕੌਰ। ਛੇ ਭੈਣ ਭਰਾ ਸਨ, ਪਰ ਜਦੋਂ ਦਾਰਾ ਦਸ ਕੁ ਵਰਿਆਂ ਦਾ ਸੀਗਾ, ਇਹਦਾ ਪਿਓ ਪਿਆਰਾ ਸਿੰਘ ਚੱਲ ਵਸਿਆ ਸੀ ਪਲੇਗ ਦੀ ਬਿਮਾਰੀ ਕਰਕੇ। ਟੱਬਰ ਵੱਡਾ ਸੀ, ਇਹਨਾਂ ਦਾ ਜਿਹੜਾ ਵੱਡਾ ਭਰਾ ਸੀ ਇੰਦਰ ਸਿੰਘ, ਉਹ ਪਰਿਵਾਰ ਦੀ ਦੇਖ ਰੇਖ ਕਰਦਾ ਸੀ, ਖੁਦ ਵੀ ਜ਼ੋਰ ਕਰਦਾ ਸੀ, ਚੰਗਾ ਭਲਵਾਨ ਸੀ। ਪਰ ਜਦੋਂ ਉਹਨੂੰ ਅਹਿਸਾਸ ਹੋਇਆ ਕਿ ਬਸ ਕਬੀਲਦਾਰੀ ਕਿਉਂਟਣੀ ਹੈ, ਕਬੀਲਦਾਰੀ ਜਿਹੜੀ ਨਿਭਾਉਣੀ ਹੈ, ਤਾਂ ਕੁਝ ਤਿਆਗ ਸਾਨੂੰ ਕਰਨੇ ਪੈਣਗੇ, ਤਾਂ ਫਿਰ ਉਹਨੇ ਆਪਣੀ ਭਲਵਾਨੀ ਦਾ ਤਿਆਗ ਕੀਤਾ ਤੇ ਖਿਆਲ ਰੱਖਿਆ ਉਸ ਭਰਾ ਦਾ ਜਿਹੜਾ ਬੜਾ ਹੁੱਦੜ ਹੇਲ ਸੀ, ਬੜਾ ਕਹਿ ਲਓ ਕਿ ਸਰੀਰੋਂ ਖੁੱਲਾ ਸੀ। ਦਾਰਾ ਜਦੋਂ ਪੰਦਰਾਂ ਕੁ ਵਰਿਆਂ ਦਾ ਹੁੰਦਾ, ਮਾਲ ਚਾਰਨ ਗਿਆ। ਉੱਥੇ ਵੱਡੇ ਵੱਡੇ ਆਪ ਤੋਂ ਜਿਹੜੇ ਉਮਰ ਦੇ ਹੁੰਦੇ ਸੀ ਉਹਨਾਂ ਨੂੰ ਢਾਹ ਘੱਤਦਾ, ਇੱਥੋਂ ਤੱਕ ਕਿ ਦੋ ਚਾਰਾਂ ਨੂੰ ਚੰਗਾ ਫੈਂਟਿਆ ਵੀ। ਉਲਾਂਭੇ ਆਉਣੇ ਸ਼ੁਰੂ ਹੋ ਗਏ। ਕਿਸੇ ਨੇ ਭਰਾ ਨੂੰ ਸਲਾਹ ਦਿੱਤੀ ਕਿ ਇੰਦਰ ਸਿਆਂ, ਇਹਨੂੰ ਕਿਸੇ ਉਸਤਾਦ ਦੇ ਲੜ ਲਾ ਦੇ, ਇਹ ਭਲਵਾਨ ਬਣ ਸਕਦਾ, ਜੇ ਇੱਥੇ ਰਿਹਾ ਤੇ ਇਹ ਤੇ ਫੈਂਟੀ ਲਾਹ ਲਾਹ ਕੇ ਜਵਾਕਾਂ ਨਾਲ ਬੁਰੀ ਕਰੇਗਾ। ਅਖੀਰ ਇੰਦਰ ਸਿੰਘ ਨੇ ਇਹਨੂੰ ਲਾਹੌਰ ਦੇ ਵਿੱਚ ਸੱਜਣ ਸਿੰਘ ਨਾਂ ਦੇ ਉਸਤਾਦ ਦੇ ਲੜ ਲਾ ਦਿੱਤਾ। ਜਦੋਂ ਇਮਾਮ ਬਖਸ਼, ਗਾਮਾ ਭਲਵਾਨ, ਇਹਨਾਂ ਸਾਰਿਆਂ ਦੀ ਸੰਗਤੀ ਹੋ ਰਹੀ ਸੀਗੀ, ਜ਼ੋਰ ਚੱਲ ਰਹੇ ਸਨ, ਜੋੜਾਂ ਦੀ ਕੁਸ਼ਤੀ ਲੜਨੀ ਸ਼ੁਰੂ ਹੋ ਚੁੱਕੀ ਸੀ, ਤਾਂ ਇਸ ਦਰਮਿਆਨ ਇਹਦਾ ਭਰਾ ਦਲੀਪ ਸਿੰਘ ਜਿਹੜਾ ਸੀਗਾ ਉਹ ਜਾ ਵੜਦਾ ਮਲਾਇਆ। ਮਲਾਇਆ ਮਤਲਬ ਅੱਜ ਦਾ ਮਲੇਸ਼ੀਆ, ਉਸ ਵੇਲੇ ਇਸ ਦਾ ਨਾਮ ਸੀ ਮਲਾਇਆ। ਹੁੰਦਾ ਕੀ ਹੈ ਕਿ ਜਦੋਂ ਦਾਰਾ ਸਤਾਰਾਂ ਕੁ ਸਾਲਾਂ ਦਾ ਸੀ, ਮਤਲਬ ਕਿ ਇਹ ਗੱਲ ਜਿਹੜੀ ਆ ਉੱਨੀ ਸੌ ਪੈਂਤੀ ਦੇ ਕਰੀਬ ਦੀ ਹੋਏਗੀ, ਉਹ ਦਾਰਾ ਸਿੰਘ ਨੂੰ ਉੱਥੇ ਸੱਦ ਲੈਂਦਾ, ਬੁਲਾ ਲੈਂਦਾ ਕਿ ਇੱਥੇ ਕੋਲ ਆ ਬਾਈ, ਹੱਥ ਵਟਾ ਮੇਰੇ ਨਾਲ ਆ ਕੇ। ਉੱਥੇ ਉਹਦਾ ਡੇਅਰੀ ਵਗੈਰਾ ਦਾ ਕੰਮ ਸੀ। ਦੋਵੇਂ ਭਰਾ ਉੱਥੇ ਕੰਮ ਕਰਦੇ ਆ। ਦਾਰਾ ਉੱਥੇ ਖੁੱਲਾ ਖਾਂਦਾ, ਕੁਸ਼ਤੀਆਂ ਲੜਦਾ। ਉੱਥੇ ਟਿਕਟਾਂ ਵਾਲੀ ਕੁਸ਼ਤੀ ਹੁੰਦੀ ਸੀ ਉਹਨਾਂ ਦਿਨਾਂ ਦੇ ਵਿੱਚ, ਫ੍ਰੀ ਸਟਾਈਲ ਜਿਸ ਨੂੰ ਆਪਾਂ ਕਹਿੰਦੇ ਆ। ਦਾਰੇ ਨੇ ਚੰਗੇ ਚੰਗੇ ਚੈਂਪੀਅਨ ਜਿਹੜੇ ਉੱਥੇ ਸੀਗੇ ਛੋਟੇ ਛੋਟੇ, ਉਹ ਰੋਲੇ। ਬਾਅਦ ਦੇ ਵਿੱਚ ਹੁੰਦਾ ਕੀ ਆ ਕਿ ਇੱਕ ਦਿਨ ਪੁਲਿਸ ਦੀ ਭਰਤੀ ਚੱਲ ਰਹੀ ਸੀਗੀ। ਦਾਰਾ ਦੁਲਚੀਪੁਰੀਆ ਉਹ ਵੀ ਲਾਈਨ 'ਚ ਜਾ ਲੱਗਾ। ਜਦੋਂ ਉਹਦਾ ਕੱਦ ਵੇਖਿਆ, ਜਿਹੜਾ ਕਿ ਉਸ ਵੇਲੇ ਦੱਸਦੇ ਆ ਕਿ ਛੇ ਫੀਟ ਗਿਆਰਾਂ ਇੰਚ, ਲਗਭਗ ਸੱਤ ਫੁੱਟ ਸੀ, ਤਾਂ ਅਫਸਰ ਵੀ ਵੇਖ ਕੇ ਬੁਰਜਾ ਜਿੱਦਾਂ ਨਹੀਂ ਹੁੰਦਾ ਬੁਰਜ, ਜਿੱਦਾਂ ਆਪਣੀ ਬੁਰਜੀ ਹੁੰਦੀ ਆ, ਥਮਲਾ ਹੁੰਦਾ, ਉਹ ਦੇਖ ਕੇ ਦੰਗ ਰਹਿ ਗਿਆ ਕਿ ਆਹ ਕੀ ਹੋਏ। ਜਦ ਉਹਨੇ ਕੁਆਲੀਫਿਕੇਸ਼ਨ ਪੁੱਛੀ ਤੇ ਦਾਰਾ ਦੁਲਚੀਪੁਰੀਆ ਬੋਲਿਆ ਕਿ ਮੈਂ ਤੇ ਕੋਰਾ ਅਨਪੜ੍ਹ ਆ। ਉਸਨੇ ਕਿਹਾ ਕਿ ਅਨਪੜ੍ਹ ਬੰਦੇ ਦੀ ਭਰਤੀ ਨਹੀਂ ਹੋਣੀ, ਪਰ ਤੇਰੇ ਵਾਸਤੇ ਇੱਕ ਖਾਸ ਰਿਆਇਤ ਹੈ, ਛੋਟ ਆ ਕਿ ਬਾਈ ਤੂੰ ਭਲਵਾਨਾਂ ਦੇ ਨਾਲ ਘੁਲਣਾ ਹੈ, ਭਲਵਾਨਾਂ ਦੇ ਨਾਲ ਘੁਲਣਾ ਹੈ, ਭਲਵਾਨ ਸਾਡੇ ਹੋਣਗੇ। ਉਹਨੇ ਆਖਿਆ ਕਿ ਆਉਣ ਦੇ। ਬਿਨਾਂ ਵੇਖਿਆ ਬਿਨਾਂ ਸੋਚਿਆ ਹਾਂ ਕਰ ਦਿੱਤੀ। ਛੇ ਭਲਵਾਨ ਲਿਆਂਦੇ ਗਏ, ਦੱਸਦੇ ਆ ਕਿ ਛੇ ਦੇ ਛੇ ਹੀ ਧੌਣ ਪਰਨੇ ਕਰ ਦਿੱਤੇ। ਫਿਰ ਉਹਨੂੰ ਸਿਪਾਹੀ ਦੀ ਥਾਂ, ਜੇ ਆਪਣੀ ਭਾਸ਼ਾ 'ਚ ਕਹੀਏ ਤਾਂ ਇੱਕ ਰੈਂਕ ਉੱਤੇ ਹੌਲਦਾਰ ਭਰਤੀ ਕੀਤਾ ਗਿਆ, ਜਲਦੀ ਸਬ ਇੰਸਪੈਕਟਰ ਬਣ ਗਿਆ। ਪਰ ਉਸ ਵੇਲੇ ਹੁੰਦਾ ਕੀ ਹੈ ਕਿ ਮਲਾਇਆ ਤੇ ਜਾਪਾਨੀਆਂ ਦਾ ਹਮਲਾ ਹੋ ਜਾਂਦਾ ਹੈ।
ਇਸ ਹਮਲੇ ਦੇ ਦਰਮਿਆਨ ਮੋਰਚੇ ਤੇ ਪੁਲਿਸ ਵੀ ਉਤਾਰ ਦਿੱਤੀ ਜਾਂਦੀ ਹੈ। ਦੱਸਦੇ ਕਿ ਦੋ ਗੋਲੀਆਂ ਦਾਰਾ ਦੁਲਚੀਪੁਰੀਏ ਦੇ ਐ ਕੰਨਾਂ ਦੇ ਕੋਲੋਂ ਲੰਘੀਆਂ ਸਨ। ਜਾਪਾਨੀਆਂ ਨੇ ਇਸ ਨੂੰ ਫੜ ਲਿਆ, ਨੌਕਰੀ ਤੋਂ ਲਾਹ ਦਿੱਤਾ, ਪਰ ਬਾਅਦ ਦੇ ਵਿੱਚ ਉਹਨਾਂ ਨੇ ਵੇਖਿਆ ਕਿ ਯਾਰ ਇਹ ਭਲਵਾਨ ਘੁਲਦਾ ਬਹੁਤ ਤਗੜਾ ਹੈ, ਨੌਕਰੀ ਤੇ ਫੇਰ ਬਹਾਲੀ ਹੋ ਗਈ। ਪਰ ਜਦੋਂ ਜਾਪਾਨੀਆਂ ਦਾ ਕਬਜ਼ਾ ਜਿਹੜਾ ਉਹ ਛੁੱਟਦਾ ਹੈ, ਬਿਆਲੀ ਚ ਸ਼ਾਇਦ ਹੋਇਆ ਸੀ ਜੇ ਮੈਂ ਗਲਤ ਨਹੀਂ, ਤਾਂ ਦੋ ਕੁ ਸਾਲਾਂ ਬਾਅਦ ਕਬਜ਼ਾ ਜਦੋਂ ਛੁੱਟਦਾ, ਸੱਤਾ ਪਰਿਵਰਤਿਤ ਹੁੰਦੀ ਹੈ, ਤਾਂ ਜਿਹੜਾ ਮਲਾਇਆ ਸੀ ਉਹਦਾ ਪ੍ਰਸ਼ਾਸਨ ਦਾਰਾ ਦੁਲਚੀਪੁਰੀਏ ਤੇ ਦੋਸ਼ ਲਾਉਂਦਾ ਹੈ ਕਿ ਇਸ ਨੇ ਜਾਪਾਨੀਆਂ ਦੀ ਇਮਦਾਦ ਕੀਤੀ, ਉਹਨੂੰ ਜੇਲ੍ਹ 'ਚ ਤੁੰਨ ਦਿੱਤਾ ਜਾਂਦਾ ਹੈ। ਹਾਲਾਂਕਿ ਸਾਲ ਖੰਡ ਦਾ ਵਕਫਾ ਪਿਆ, ਉਸ ਤੋਂ ਬਾਅਦ ਇਸ ਨੂੰ ਰਿਹਾ ਕਰ ਦਿੱਤਾ ਗਿਆ ਸੀ। ਕਿਉਂ? ਕਿਉਂਕਿ ਐਸਾ ਨਾ ਤੇ ਕੀਤਾ ਸੀ ਦਾਰਾ ਦੁਲਚੀਪੁਰੀਏ ਨੇ ਤੇ ਨਾ ਹੀ ਕੋਈ ਸਬੂਤ ਹੈ ਸੀ। ਇਸੇ ਦਰਮਿਆਨ ਜਦੋਂ ਦਾਰਾ ਦੁਲਚੀਪੁਰੀਆ ਐ ਪੁੱਜ ਕੇ ਜਵਾਨ ਹੋ ਚੁੱਕਾ ਸੀ, ਇਹਨਾਂ ਦਿਨਾਂ ਦੇ ਵਿੱਚ ਹੀ ਦਾਰਾ ਦੁਲਚੀਪੁਰੀਏ ਦੀ ਸ਼ਾਦੀ ਹੁੰਦੀ ਆ ਬੀਬੀ ਬਲਬੀਰ ਕੌਰ ਜੀ ਦੇ ਨਾਲ। ਬੀਬੀ ਬਲਬੀਰ ਕੌਰ ਜੀ ਦਾ ਪਰਿਵਾਰ ਜਿਹੜਾ ਸੀ ਉਹ ਪਿੱਛੋਂ ਮਾਝੇ ਦਾ ਹੀ ਸੀ, ਮਰਾਣੇ ਦਾ ਹੀ ਸੀ। ਉਹਨਾਂ ਦੇ ਘਰੇ ਇਹਨਾਂ ਦੇ ਭਰਾ ਦਾ ਆਉਣਾ ਜਾਣਾ ਸੀ ਤੇ ਉਹ ਕਿਤੇ ਰਿਸ਼ਤੇ ਦੀ ਗੱਲ ਚੱਲੀ ਤੇ ਉਹਨੇ ਆਖਿਆ ਮੇਰਾ ਭਰਾ ਵੇਖ ਲਓ, ਉਹਨੂੰ ਵੀ ਸਾਕ ਹੋਣ ਵਾਲਾ। ਤੇ ਫਿਰ ਬਈ ਇਹ ਸਾਕ ਜਿਹੜਾ ਸੀਗਾ ਦਾਰਾ ਦੁਲਚੀਪੁਰੀਏ ਨੂੰ ਹੋ ਗਿਆ। ਕੁਸ਼ਤੀਆਂ ਦਾ ਦੌਰ ਚੱਲ ਰਿਹਾ ਸੀਗਾ, ਬੜਾ ਜ਼ਬਰਦਸਤ ਦੌਰ ਚੱਲ ਰਿਹਾ ਸੀਗਾ। ਇਸ ਦਰਮਿਆਨ ਦਾਰਾ ਦੁਲਚੀਪੁਰੀਏ ਦਾ ਭਰਾ ਪਿੰਡ ਆ ਜਾਂਦਾ ਇਹ ਸੋਚ ਕੇ ਕਿ ਇੰਦਰ ਸਿੰਘ ਦੇ ਨਾਲ ਜਾ ਕੇ ਹੱਥ ਪੜੱਥਾ ਪਵਾਵਾਂ। ਉਹ ਦਾਰਾ ਦੁਲਚੀਪੁਰੀਆ ਉੱਥੇ ਰਹਿ ਕੇ ਕੁਸ਼ਤੀਆਂ ਕਰਦਾ, ਕਿਆ ਜ਼ਬਰਦਸਤ ਕੁਸ਼ਤੀਆਂ ਕਰਦਾ। ਇਹਨਾਂ ਦਿਨਾਂ ਦੇ ਵਿੱਚ ਜੇ ਤੁਸੀਂ ਵੇਖੋਗੇ ਨਾ ਤੇ ਜਿਹੜਾ ਦਾਰਾ ਰੰਧਾਵਾ ਸੀਗਾ, ਦਾਰਾ ਸਿੰਘ ਜਿਹਨੂੰ ਆਪਾਂ ਫਿਲਮਾਂ ਵਾਲਾ ਦਾਰਾ ਸਿੰਘ ਕਹਿੰਦੇ ਆ, ਜਿਹੜਾ ਕਿ ਦਸ ਸਾਲ ਦਾਰਾ ਦੁਲਚੀਪੁਰੀਏ ਤੋਂ ਛੋਟਾ ਸੀ, ਆਪਾਂ ਛੋਟਾ ਦਾਰਾ ਕਹਿ ਸਕਦੇ ਹਾਂ। ਛੋਟਾ ਦਾਰਾ ਵੀ ਉੱਥੇ ਪਹੁੰਚ ਗਿਆ ਕਿਉਂਕਿ ਉਹਦਾ ਚਾਚਾ ਨਿਰੰਜਨ ਸਿੰਘ ਉੱਥੇ ਸੀ ਤੇ ਨਿਰੰਜਨ ਸਿੰਘ ਤੇ ਦਾਰਾ ਦੁਲਚੀਪੁਰੀਆ ਆਪੋ ਵਿੱਚ ਦੀ ਗੂੜੇ ਯਾਰ ਸਨ। ਦੋਵਾਂ ਦਾ ਕਹਿ ਲਓ ਕਿ ਦਾਰੂ ਪਿਆਲਾ ਇਕੱਠਾ ਚੱਲਦਾ ਹੁੰਦਾ ਸੀ। ਇੱਕ ਵੇਲੇ ਦੱਸਦੇ ਆ ਕਿ ਇਹਨਾਂ ਦਾ ਕੋਈ ਲੜਾਈ ਝਗੜਾ ਵੀ ਹੋਇਆ ਸੀਗਾ, ਹਵਾਲਾਤ 'ਚ ਵੀ ਬੰਦ ਹੋ ਗਏ ਸਨ, ਫਿਰ ਮੈਨੇਜਰ ਇਹਨਾਂ ਦਾ ਛੁਡਾ ਕੇ ਲਿਆਇਆ ਸੀਗਾ। ਤਾਂ ਟਿਕਟਾਂ ਵਾਲੀਆਂ ਕੁਸ਼ਤੀਆਂ ਉਸ ਵੇਲੇ ਮਲਾਇਆ 'ਚ ਬਹੁਤ ਚੱਲ ਰਹੀਆਂ ਸੀਗੀਆਂ ਤੇ ਉਹਨਾਂ ਕੁਸ਼ਤੀਆਂ 'ਚ ਇੱਕੋ ਹੀ ਨਾਂ ਚੱਲਦਾ ਹੁੰਦਾ ਸੀਗਾ, ਉਹ ਨਾਂ ਸੀਗਾ ਦਾਰਾ ਦੁਲਚੀਪੁਰੀਆ। ਫਿਰ ਹੁੰਦੀ ਆ ਜੀ ਕਿੰਗ ਕਾਂਗ ਦੇ ਨਾਲ ਕੁਸ਼ਤੀ, ਜਿਹਦੇ ਤੇ ਆਪਣੀ ਦੁਵਿਧਾ ਬਣੀ ਹੋਈ ਆ ਕਿ ਆਖਰ ਉਸ ਵੇਲੇ ਦੇ ਵਰਲਡ ਚੈਂਪੀਅਨ ਨੂੰ ਬਾਈ ਕਿਸ ਨੇ ਹਰਾਇਆ। ਉਸ ਵੇਲੇ ਤੱਕ ਦਾਰਾ ਦੁਲਚੀਪੁਰੀਆ ਕਹਿ ਸਕਦੇ ਆ ਕਿ ਮਲਾਇਆ ਦਾ ਚੈਂਪੀਅਨ ਬਣ ਗਿਆ ਸੀ। ਛੋਟੇ-ਮੋਟੇ ਜਿਹੜੇ ਚੈਂਪੀਅਨ ਹੁੰਦੇ ਆ, ਛੋਟੇ-ਮੋਟੇ ਜਿਹੜੇ ਜੇਤੂ ਹੁੰਦੇ ਆ, ਉਹਨਾਂ ਨੂੰ ਹਰਾ ਕੇ ਇੱਕ ਚੈਂਪੀਅਨ ਬਣਦਾ, ਤਾਂ ਦੂਸਰੇ ਪਾਸੇ ਵਰਲਡ ਦਾ ਚੈਂਪੀਅਨ ਸੀ, ਇੱਕ ਪਾਸੇ ਮਲਾਇਆ ਦਾ ਚੈਂਪੀਅਨ। ਦੱਸਦੇ ਆ ਕਿ ਕਿੰਗ ਕਾਂਗ ਦੀਆਂ ਚੀਕਾਂ ਕਢਾ ਦਿੱਤੀਆਂ ਸੀ ਦਾਰਾ ਦੁਲਚੀਪੁਰੀਆ ਨੇ, ਜਦ ਕਿ ਉਸ ਵੇਲੇ ਉਹ ਪੌਣੇ ਤਿੰਨ ਕੁਆਂਟਲ ਦਾ ਸੀ ਤੇ ਦਾਰਾ ਦੁਲਚੀਪੁਰੀਆ ਲਗਭਗ ਸਵਾ ਕੁਆਂਟਲ ਦਾ ਸੀਗਾ, ਇੰਨਾ ਫਰਕ ਸੀ।
ਜਿਹੜੀ ਗੱਲ ਕਹੀ ਜਾਂਦੀ ਹੈ ਕਿ ਕਿੰਗ ਕੌਂਗ ਦੀ ਲੱਤ ਤੋੜ ਦਿੱਤੀ ਗਈ, ਇਹਦੇ ਵਿੱਚ ਸੱਚ ਨਹੀਂ ਹੈ। ਹਾਲਾਂਕਿ ਉਹਨੂੰ ਰਿੰਗ ਦੇ ਵਿੱਚੋਂ ਸਟ੍ਰੈਚਰ ਤੇ ਹੀ ਪਾ ਕੇ ਖੜਿਆ ਗਿਆ ਸੀਗਾ, ਪਰ ਉਹਦੀ ਲੱਤ ਨਹੀਂ ਸੀ ਟੁੱਟੀ, ਉਹਦਾ ਗੋਡਾ ਉਤਰ ਗਿਆ ਸੀਗਾ। ਇੱਧਰ ਪਿੰਡ ਦੇ ਵਿੱਚ ਰਹਿੰਦੇ ਆ ਇੱਕ ਬੜੀ ਘਟਨਾ ਵੱਡੀ ਵਾਪਰਦੀ ਹੈ। ਹੁੰਦਾ ਕੀ ਹੈ ਕਿ ਜਿਹੜਾ ਸਰਦਾਰਾ ਸੀ, ਇਹਨਾਂ ਦਾ ਆਪਣਾ ਹੀ ਸ਼ਰੀਕਾ, ਆਪਣਾ ਹੀ ਇਹਨਾਂ ਦਾ ਸਕੇ ਸੋਦਰਿਆਂ ਦਾ ਪਰਿਵਾਰ ਸਰਦਾਰਾ, ਉਹਦੀ ਖੜਕ ਪੈਂਦੀ ਆ ਭਰਾਵਾਂ ਨਾਲ। ਕਿਹਦੇ ਭਰਾਵਾਂ ਨਾਲ? ਦਾਰਾ ਦੁਲਚੀਪੁਰੀਏ ਦੇ ਭਰਾਵਾਂ ਨਾਲ। ਮਸਲਾ ਕਿੱਡਾ ਕੁ ਸੀ? ਮਸਲਾ ਇਹ ਸੀਗਾ ਕਿ ਘਸੀਟਪੁਰਾ ਜਿਹੜਾ ਅੱਡਾ, ਘਸੀਟਪੁਰ ਪਿੰਡ ਦੇ ਕਿਸੇ ਬੰਦੇ ਦਾ ਤੋਰੀਆ ਵੱਢਿਆ ਗਿਆ। ਇਹ ਇੰਦਰ ਸਿੰਘ ਤੇ ਦਲੀਪ ਸਿੰਘ ਦਾਰਾ ਦੁਲਚੀਪੁਰੀਏ ਦੇ ਜਿਹੜੇ ਭਰਾ, ਇਹ ਉਸ ਦਿਨ ਖੂਹ ਚਲਾਈ ਬੈਠੇ ਸਨ ਰਾਤ ਨੂੰ। ਉਹ ਪੈੜ ਕੱਢਦਾ ਕੱਢਦਾ ਇੱਧਰ ਨੂੰ ਆ ਗਿਆ ਦੁਲਚੀਪੁਰੇ ਨੂੰ, ਅੱਗੋਂ ਮਿਲ ਗਿਆ ਸਰਦਾਰਾ। ਉਹਨੂੰ ਪੁੱਛਿਆ ਕਿ ਬਾਈ ਯਾਰ ਮੇਰਾ ਤੋਰੀਆ ਵੱਢਿਆ ਗਿਆ, ਪੈੜ ਇੱਧਰ ਨੂੰ ਆਈ ਆ। ਤਾਂ ਉਸਨੇ ਸਹਿ ਸੁਭਾਅ ਕੀ ਕਹਿ ਦਿੱਤਾ ਕਿ ਵੇਖੋ ਰਾਤ ਇੰਦਰ ਹੁਰਾਂ ਨੇ ਖੂਹ ਜੋਇਆ ਸੀ। ਬਸ ਇੱਥੋਂ ਹੀ ਵਿਵਾਦ ਪੈਦਾ ਹੋ ਗਿਆ। ਇਹ ਕਿਤੇ ਬੈਠੇ ਸਨ ਪਿੰਡ ਦੇ ਵਿੱਚ, ਉਹਨੇ ਆ ਕੇ ਸਿੱਧਾ ਹੀ ਪੁੱਛ ਲਿਆ ਕਿ ਮੇਰਾ ਤੋਰੀਆ ਤੁਸੀਂ ਤੇ ਨਹੀਂ ਵੱਢਿਆ? ਇਹਨਾਂ ਆਖਿਆ ਤੂੰ ਹੁੰਦਾ ਕੌਣ ਆ ਇਸ ਤਰ੍ਹਾਂ ਸਾਡੇ ਤੇ ਇਲਜ਼ਾਮ ਲਾਉਣ ਵਾਲਾ? ਉਹਨੇ ਅੱਗੋਂ ਕਹਿ ਦਿੱਤਾ ਮੈਨੂੰ ਸਰਦਾਰੇ ਨੇ ਆਖਿਆ। ਇਹਨਾਂ ਨੇ ਜਾ ਕੇ ਸਰਦਾਰੇ ਦੇ ਸੋਟੀਆਂ ਮਾਰ ਦਿੱਤੀਆਂ। ਫਿਰ ਕਿਉਂਕਿ ਤਗੜੇ ਸਨ, ਦਾਰਾ ਦੁਲਚੀਪੁਰੀਆ ਉਦੋਂ ਪੂਰੀ ਦੁਨੀਆ 'ਚ ਛਾ ਚੁੱਕਾ ਸੀਗਾ, ਇਹਨਾਂ ਨੂੰ ਗਰੂਰ ਸੀ, ਇਹ ਉਹਨਾਂ ਨੂੰ ਦਬਾਉਂਦੇ ਸਨ। ਉਹ ਵੀ ਗਾਂਹ ਤਿੰਨ ਭਰਾ ਸੀਗੇ, ਇੱਕ ਦਾ ਨਾਂ ਸੀ ਗੁਰਮੁਖ ਸਿੰਘ, ਇੱਕ ਦਾ ਨਾਂ ਸੀ ਬਾਵਾ, ਉਹਨਾਂ ਦਾ ਇੱਕ ਚਾਚਾ ਵੀ ਸੀਗਾ ਜਿਹਦਾ ਨਾਂ ਸੀ ਨਰੈਣ। ਫਿਰ ਚਾਚੇ ਨੇ ਆਖਿਆ ਕਿ ਹੁਣ ਵੀ ਪੁੱਜ ਗਈ ਆ, ਹੁਣ ਕੁਛ ਨਾ ਕੁਛ ਕਰਨਾ ਪਊ। ਫਿਰ ਇਹਨਾਂ ਦੀ ਲੜਾਈ ਹੁੰਦੀ ਆ ਜਿਹਦੇ ਵਿੱਚ ਇੰਦਰ ਸਿੰਘ ਦਾ ਹੱਥ ਵੱਢਿਆ ਜਾਂਦਾ ਤੇ ਦਲੀਪ ਸਿੰਘ ਕਤਲ ਹੋ ਜਾਂਦਾ ਹੈ। ਜਦੋਂ ਦਾਰਾ ਸਿੰਘ ਨੂੰ ਇਹ ਗੱਲ ਪਤਾ ਲੱਗਦੀ ਆ, ਦੁਲਚੀਪੁਰੀਆ ਦਾਰਾ ਸਭ ਕੁਝ ਛੱਡ ਛਡਾ ਕੇ ਆ ਜਾਂਦਾ ਹੈ ਬਦਲਾ ਲੈਣ ਦੀ ਭਾਵਨਾ ਦੇ ਨਾਲ। ਹੁੰਦਾ ਕੀ ਹੈ ਕਿ ਇਸ ਮਾਮਲੇ ਦੇ ਵਿੱਚ ਤਿੰਨ ਜਣੇ ਅੰਦਰ ਚਲੇ ਜਾਂਦੇ, ਸਰਦਾਰਾ ਬਾਹਰ ਸੀ। ਇੱਕ ਦਿਨ ਕਹਿੰਦੇ ਕਿ ਦਿਨ ਛੁਪ ਰਿਹਾ ਸੀਗਾ, ਸੂਰਜ ਹਾਲੇ ਖੜਾ ਸੀ, ਸਰਦਾਰਾ ਪੱਠਿਆਂ ਦੀ ਭਰੀ ਲੈ ਕੇ ਆ ਰਿਹਾ ਸੀਗਾ। ਉਹਨੇ ਡੰਗਰ ਆਪਣੇ ਛੱਪੜ 'ਚ ਵਾੜ ਦਿੱਤੇ, ਆਪ ਭਰੀ ਸੁੱਟਣ ਚਲਾ ਗਿਆ, ਪੰਡ ਸੁੱਟਣ ਚਲਾ ਗਿਆ। ਇਹਨਾਂ ਨੂੰ ਪਤਾ ਲੱਗ ਗਿਆ ਕਿ ਵਾਪਸ ਮੱਝਾਂ ਕੱਢਣ ਆਏਗਾ। ਤਾਂ ਉਸ ਵੇਲੇ ਇੰਦਰ ਸਿੰਘ ਨੇ ਹਥਿਆਰ ਕੱਢ ਕੇ ਲਿਆਂਦੇ। ਇਹ ਨੇੜੇ ਕੋਈ ਬਾਗ ਸੀ, ਬਾਗ ਦੇ ਵਿੱਚ ਲੁੱਕ ਕੇ ਬਹਿ ਗਏ। ਜਦੋਂ ਉਹ ਛੱਪੜ ਦੇ ਵਿੱਚ ਵੜਿਆ, ਕਹਿੰਦੇ ਆ ਕਿ ਦਾਰੇ ਦੁਲਚੀਪੁਰੀਏ ਕੋਲ ਕੁਹਾੜੀ ਸੀ, ਕੁਹਾੜੀ ਲੈ ਕੇ ਵਿੱਚ ਵੜ ਗਿਆ। ਫਿਰ ਇਹਨੇ ਉੱਥੇ ਹੀ ਜਾ ਕੇ ਸਰਦਾਰੇ ਨੂੰ ਮਾਰ ਦਿੱਤਾ। ਕਹਿੰਦੇ ਕਿ ਇੰਨਾ ਗੁੱਸਾ ਸੀ ਕਿ ਉਸ ਵੇਲੇ ਇਹਨੇ ਸਰਦਾਰੇ ਨੂੰ ਪੈਰਾਂ ਦੇ ਨਾਲ ਹੀ ਗੱਬ 'ਚ, ਜੋ ਗਾਰ ਵਗੈਰਾ ਹੁੰਦੀ ਉਹਦੇ 'ਚ ਦੱਬ ਦਿੱਤਾ ਸੀਗਾ। ਸੋ ਇਸ ਕਰਕੇ ਉਹ ਜਿਹੜੀ ਭਿੜਾ ਕੇ ਮਾਰਨ ਵਾਲੀ ਮਿੱਥ ਹੈ ਇੱਥੇ ਝੂਠੀ ਸਾਬਤ ਹੁੰਦੀ ਹੈ।
ਦੂਜੀ ਗੱਲ, ਦਾਰਾ ਦੁਲਚੀਪੁਰੀਏ ਦੇ ਨਾਲ ਉਸ ਵੇਲੇ ਦਾਰਾ ਧਰਮੂ ਚੱਕ ਦਾ ਚਾਚਾ ਨਿਰੰਜਣ ਸੋਂ ਵੀ ਸੀ, ਉਹਦੇ ਨਾਲ ਨੋਕ ਸੋਂ ਵੀ ਸੀ। ਇਹ ਚਾਰਾਂ ਤੇ ਪਰਚਾ ਹੁੰਦਾ, ਉਹਦੇ 'ਚ ਨੋਖੇ ਨੂੰ ਤੇ ਨਿਰੰਜਨ ਨੂੰ ਕਾਨੂੰਨ ਬਰੀ ਕਰ ਦਿੰਦਾ, ਇਹਨਾਂ ਨੂੰ ਹੋ ਜਾਂਦੀ ਆ ਸਜ਼ਾਏ ਮੌਤ। ਸਜ਼ਾਏ ਮੌਤ ਹੋ ਜਾਂਦੀ ਆ, ਦੋ ਵਾਰੀ ਹਾਈ ਕੋਰਟ ਤੋਂ ਅਪੀਲ ਖਾਰਜ ਹੁੰਦੀ ਹੈ ਤੇ ਮੁੜ ਸੁਪਰੀਮ ਕੋਰਟ ਚੋਂ ਅਪੀਲ ਪ੍ਰਵਾਨ ਹੋ ਕੇ ਇਹ ਸਜ਼ਾ ਜਿਹੜੀ ਆ ਉਹ ਰਹਿ ਜਾਂਦੀ ਆ ਉਮਰ ਕੈਦ। ਦਾਰੇ ਨੂੰ ਫਿਰ ਫਿਰੋਜ਼ਪੁਰ ਜੇਲ੍ਹ ਤੋਂ ਕੁਸ਼ਤੀਆਂ ਲੜਾਉਣ ਵਾਸਤੇ ਲਿਆਂਦਾ ਜਾਂਦਾ ਸੀਗਾ ਹੱਥ ਕੜੀਆਂ ਸਮੇਤ। ਫਾਜ਼ਿਲਕਾ ਦੀ ਜਿਹੜੀ ਕੁਸ਼ਤੀ ਹੋਈ ਸੀਗੀ ਐਮ ਆਰ ਕਾਲਜ ਦੇ ਵਿੱਚ ਦੱਸਦੇ ਆ, ਤਾਂ ਉਦੋਂ ਪ੍ਰਿੰਸੀਪਲ ਸਰਵਣ ਸਿੰਘ ਢੁੱਡੀਕੇ ਦੱਸਦੇ ਆ ਕਿ ਮੈਂ ਇਹ ਕੁਸ਼ਤੀ ਅੱਖੀ ਡਿੱਠੀ ਆ, ਕਿਆ ਹੀ ਇਸ ਬੰਦੇ ਦਾ ਜਲਾਅ ਸੀਗਾ। ਖੈਰ, ਉਸ ਤੋਂ ਬਾਅਦ ਇਹ ਗੱਲ ਕੋਈ ਛਪੰਜਾ ਸਤਵੰਜਾ ਦੀ ਆ, ਭੱਟ ਗਾਉਂ ਪਿੰਡ ਦੇ ਵਿੱਚ ਇੱਕ ਕੁਸ਼ਤੀ ਹੋਈ। ਭੱਟ ਗਾਉਂ ਏਰੀਆ ਜਿਹੜਾ ਸੋਨੀਪਤ ਦੇ ਲਾਗੇ ਆ ਸ਼ਾਇਦ। ਉੱਥੇ ਪੰਡਿਤ ਨਹਿਰੂ ਖੁਦ ਦੋ ਮਹਿਮਾਨਾਂ ਨੂੰ ਲੈ ਕੇ ਆਏ ਸੀ। ਇੱਕ ਦਾ ਨਾਮ ਸੀ ਮਾਰਸ਼ਲ ਬੁਲਗਾਨਿਨ, ਦੂਸਰੇ ਦਾ ਨਾਮ ਸੀ ਨਿਕਿਤਾ ਖਰੁਸ਼ਚੋਵ। ਇਹ ਦੋਵੇਂ ਹੀ ਰਸ਼ੀਅਨ ਸਨ। ਤੇ ਕਹਿੰਦੇ ਆ ਕਿ ਦਾਰੇ ਨੂੰ ਜਦੋਂ ਖਾੜੇ 'ਚ ਲਿਆਂਦਾ ਗਿਆ, ਉਹਦੀ ਹੱਥ ਕੜੀ ਖੋਲੀ ਗਈ, ਤਾਂ ਇੱਕ ਕੁਸ਼ਤੀ ਹੋਈ ਸੀ ਟਾਈਗਰ ਜੋਗਿੰਦਰ ਦੇ ਨਾਲ ਤੇ ਫਿਰ ਦੂਸਰੀ ਕੁਸ਼ਤੀ ਸੀ ਜਿਹੜਾ ਹਾਂਗਕਾਂਗ ਦਾ ਉਸ ਵੇਲੇ ਚੈਂਪੀਅਨ ਸੀ ਗੁਰਦਿੱਤ ਐਟਮ, ਐਟਮ ਬੰਬ ਯਾਨੀ ਕਹਿ ਸਕਦੇ ਹਾਂ ਆਪਾਂ। ਇਹ ਕੁਸ਼ਤੀ ਬੜੀ ਜ਼ੋਰਦਾਰ ਕੁਸ਼ਤੀ ਸੀ, ਪਰ ਦੱਸਦੇ ਆ ਕਿ ਦਾਰੇ ਦੁਲਚੀਪੁਰੀਏ ਨੇ ਕਲਾਵਾ ਭਰ ਕੇ ਇਹੋ ਜਿਹੀ ਪੁਆਟਣੀ ਦਿੱਤੀ ਕਿ ਉਹ ਚਿੱਤ ਹੋ ਗਿਆ। ਜਦੋਂ ਜਨਤਾ ਨੇ ਰੌਲਾ ਚੁੱਕ ਦਿੱਤਾ ਕਿ ਦਾਰੇ ਨੂੰ ਰਿਹਾ ਕਰੋ, ਦਾਰੇ ਨੂੰ ਰਿਹਾ ਕਰੋ, ਤੇ ਜਿਹੜੇ ਰਸ਼ੀਅਨ ਮਹਿਮਾਨ ਆਏ ਸਨ ਉਹਨਾਂ ਨੇ ਦੁਭਾਸ਼ੀਏ ਨੂੰ ਪੁੱਛਿਆ ਕਿ ਕੀ ਕਹਿ ਰਹੇ ਆ, ਤਾਂ ਉਹਨਾਂ ਨੇ ਸਾਰੀ ਕਹਾਣੀ ਦੱਸੀ ਕਿ ਇੱਕ ਕਤਲ ਕੇਸ ਦੀ ਇਹ ਭਲਵਾਨ ਸਜ਼ਾ ਭੁਗਤ ਰਿਹਾ ਤੇ ਜਨਤਾ ਦੀ ਡਿਮਾਂਡ ਆ ਕਿ ਇਹਨੂੰ ਰਿਹਾ ਕਰੋ। ਤੇ ਫਿਰ ਦੱਸਦੇ ਆ ਕਿ ਉਹਨਾਂ ਨੇ ਪੰਡਿਤ ਨਹਿਰੂ ਨੂੰ ਕਿਹਾ। ਪੰਡਿਤ ਨਹਿਰੂ ਨੇ ਉਸ ਵੇਲੇ ਜੋ ਆਪਣਾ ਸਾਂਝਾ ਪੰਜਾਬ ਹੁੰਦਾ ਸੀਗਾ, ਪੰਜਾਬ ਹਰਿਆਣਾ ਉਦੋਂ ਨਹੀਂ ਸਨ ਬਣੇ, ਇਹਦੇ ਜਿਹੜੇ ਮੁੱਖ ਮੰਤਰੀ ਸਨ ਭੀਮ ਸੈਨ ਸੱਚਰ, ਉਹਨਾਂ ਨੂੰ ਕਿਹਾ। ਉਸ ਤੋਂ ਬਾਅਦ ਇੱਕ ਤਹਿਸੀਲਦਾਰ ਸੀਗੇ ਸ਼ਾਇਦ ਹਰਫੂਲ ਸਿੰਘ, ਮੈਂ ਇੱਕ ਲਿਖਤ 'ਚ ਪੜਿਆ ਹਰਫੂਲ ਸਿੰਘ, ਉਹਨਾਂ ਦੀ ਜ਼ਮਾਨਤ ਤੇ ਇਹਨੂੰ ਰਿਹਾ ਕਰ ਦਿੱਤਾ ਗਿਆ ਦਾਰੇ ਦੁਲਚੀਪੁਰੀਏ ਨੂੰ। ਉਦੋਂ ਦੱਸਦੇ ਆ ਕਿ ਰਿਲੀਫ ਫੰਡ ਵਾਸਤੇ ਜੋ ਇਕੱਠੇ ਹੋਏ ਪੈਸੇ ਸਨ, ਦੋ ਲੱਖ ਰੁਪਈਆ ਉਹਦੇ ਚੋਂ ਉਸ ਟਾਈਮ ਦਾਰਾ ਦੁਲਚੀਪੁਰੀਏ ਨੇ ਜਨਤਾ ਵਾਸਤੇ ਦਿੱਤਾ, ਗਰੀਬਾਂ ਦੇ ਉਧਾਰ ਵਾਸਤੇ ਦਿੱਤਾ, ਉਥਾਨ ਵਾਸਤੇ ਦਿੱਤਾ ਕਿ ਭਾਈ ਇਹਨਾਂ ਦੀਆਂ ਦੁਆਵਾਂ ਸਦਕਾ ਮੈਂ ਬਾਹਰ ਆਇਆ।
ਉਸ ਤੋਂ ਬਾਅਦ ਫਿਲਮਾਂ ਦਾ ਰੁਖ ਹੁੰਦਾ। ਦੋ ਫਿਲਮਾਂ ਕੀਤੀਆਂ, ਸੈਮਸਨ, ਜਿਹਦੇ ਵਿੱਚ ਸ਼ਾਇਦ ਬੋਤਲ ਦਾ ਜਿੰਨ ਉਹ ਭੂਮਿਕਾ ਸੀ, ਦੂਸਰੀ ਸੀ ਇੱਕ ਹੋਰ ਫਿਲਮ ਜਿਹਦਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਸ਼ਾਇਦ ਖੂਨ ਕੇ ਬਦਲੇ ਖੂਨ। ਉਸ ਫਿਲਮ ਦੇ ਵਿੱਚ ਇੱਕ ਟਾਂਗੇ ਵਾਲੇ ਦੀ ਭੂਮਿਕਾ ਸੀ। ਦੱਸਦੇ ਆ ਕਿ ਇੱਕ ਵਾਰੀ ਹੀਰੋ ਨੂੰ ਮਾਰਨਾ ਸੀ, ਬੜੋਚ ਮਾਰਨਾ ਸੀ, ਘਸੁੰਨ ਮਾਰਨਾ ਸੀ, ਸੱਚੀਓ ਮਾਰਤਾ, ਉਹਦਾ ਤੇ ਹੁਲੀਆ ਵਿਗੜ ਗਿਆ। ਤੇ ਇੱਕ ਵਾਰੀ ਟਾਂਗੇ ਤੇ ਕੋਈ ਸੀਨ ਫਿਲਮਾਇਆ ਜਾਣਾ ਸੀ, ਉਹ ਖੂਨ ਕੇ ਬਦਲੇ ਖੂਨ ਵਾਲੀ ਫਿਲਮ ਦੀ ਕਹਾਣੀ ਹੈ ਸ਼ਾਇਦ, ਤੇ ਉਹ ਪਰਦੇ ਲਾ ਕੇ ਕਹਿੰਦੇ ਕਿ ਲਵ ਸ਼ਵ ਚੱਲ ਰਿਹਾ ਸੀਗਾ, ਰੋਮਾਂਸ ਚੱਲ ਰਿਹਾ ਸੀਗਾ, ਇਹਨੇ ਤੇ ਟਾਂਗਾ ਖਿਲਾਰ ਲਿਆ ਭਲਵਾਨ ਨੇ, ਕਹਿੰਦਾ ਕਿ ਮੈਂ ਇਹ ਕੰਜਰਖਾਨਾ ਨਹੀਂ ਜੇ ਚੱਲਣ ਦੇਣਾ ਇੱਥੇ। ਉਹ ਵੀ ਰੌਲਾ ਪੈ ਗਿਆ। ਦੋ ਕੁ ਫਿਲਮਾਂ ਕੀਤੀਆਂ, ਫਿਰ ਦਾਰਾ ਦੁਲਚੀਪੁਰੀਆ ਪਿੰਡ ਆ ਗਿਆ ਸੀ, ਸਰਪੰਚ ਚੁਣਿਆ ਗਿਆ, ਦੂਜੀ ਵਾਰ ਸਰਪੰਚ ਚੁਣਿਆ ਗਿਆ, ਵਿਰੋਧੀ ਧਿਰ ਦੇ ਨਾਲ ਟਾਕਰਾ ਵੀ ਹੋਇਆ, ਉਹਨਾਂ ਨੇ ਬਹੁਤ ਸੱਟਾਂ ਮਾਰੀਆਂ, ਦਾਰਾ ਦੁਲਚੀਪੁਰੀਆ ਬਚ ਗਿਆ। ਅਖੀਰ ਹੁੰਦਾ ਕੀ ਆ ਕਿ ਜਦੋਂ ਛਿਆਹਠ ਕੁ ਸਾਲ ਦੀ ਉਮਰ 'ਚ ਪਹੁੰਚਦਾ ਹੈ ਦਾਰਾ ਦੁਲਚੀਪੁਰੀਆ, ਤੇ ਇੱਕ ਵੇਲੇ ਦੱਸਿਆ ਜਾਂਦਾ ਹੈ ਕਿ ਬੰਬੀ ਤੇ ਰਾਤ ਨੂੰ ਪਿਆ ਸੀ, ਕਿਤੇ ਛੜਾਕਾ ਆਇਆ, ਕਣੀਆਂ ਪਈਆਂ, ਜਦੋਂ ਵੱਡਾ ਸਾਰਾ ਮੰਜਾ ਚੁੱਕ ਕੇ ਅੰਦਰ ਖੜਨ ਲੱਗਾ ਤੇ ਉੱਥੇ ਕੋਈ ਕਿੱਲਾ ਗੱਡਿਆ ਸੀਗਾ ਮਾਲ ਡੰਗਰ ਵਾਸਤੇ, ਉਹਦੇ ਨਾਲ ਅੜ ਕੇ ਡਿੱਗ ਪਿਆ। ਸਿੱਟੇ ਵਜੋਂ ਚੂਲਾ ਟੁੱਟ ਗਿਆ, ਜਿਹਨੂੰ ਆਪਾਂ ਚੂਕਣਾ ਕਹਿ ਦਿੰਦੇ ਆ। ਤਾਂ ਫਿਰ ਸਾਰੀ ਰਾਤ ਕਸੀਸ ਵੱਟ ਕੇ ਪਿਆ ਰਿਹਾ। ਅਗਲੇ ਦਿਨ ਹਸਪਤਾਲ ਖੜਿਆ ਗਿਆ, ਇਲਾਜ ਚੱਲਿਆ, ਮਾੜਾ ਮੋਟਾ ਤੁਰਨ ਫਿਰਨ ਜੋਗਾ ਤੇ ਭਲਵਾਨ ਹੋ ਗਿਆ, ਪਰ ਉਹ ਗੱਲ ਨਾ ਬਣੀ, ਸਰੀਰ ਨੇ ਤਾਕਤ ਨਾ ਫੜੀ, ਅਖੀਰ ਮੰਜੇ ਤੇ ਲੱਗਾ ਰਿਹਾ। ਫਿਰ ਸੱਤਰ ਕੁ ਸਾਲ ਦੀ ਉਮਰ ਦੇ ਵਿੱਚ ਦੱਸਦੇ ਆ ਕਿ ਦੋ ਅਧਰੰਗ ਦੇ ਦੌਰੇ ਪਏ, ਸੱਜੀ ਬਾਂਹ ਵੀ ਚੱਲਣੋਂ ਗਈ, ਸੱਜੀ ਲੱਤ ਵੀ ਚੱਲਣੋਂ ਗਈ, ਹੁੰਗਾਰਾ ਵੀ ਨਹੀਂ ਸੀ ਭਰਦਾ ਭਲਵਾਨ। ਅਖੀਰ ਪੱਚੀ ਜੁਲਾਈ ਉੱਨੀ ਸੌ ਅਠਾਸੀ ਨੂੰ ਸ਼ਾਇਦ ਇੰਤਕਾਲ ਹੋ ਜਾਂਦਾ ਹੈ ਇਸ ਭਲਵਾਨ ਦਾ, ਇਸ ਚੈਂਪੀਅਨ ਬੰਦੇ ਦਾ। ਪਰ ਬਹੁਤ ਕਹਾਣੀਆਂ ਹੋਰ ਵੀ ਸੀ ਕਿ ਸ਼ੂਗਰ ਹੋ ਗਈ ਅਖੀਰਲੀ ਉਮਰੇ, ਜਿਵੇਂ ਆਪਾਂ ਕਹਿੰਦੇ ਆ ਨਾ ਕਿ ਯਾਰ ਵੈਲੀ ਦਾ, ਕੰਜਰੀ ਦਾ ਤੇ ਮੱਲ ਦਾ ਅੰਤ ਕਈ ਵਾਰ ਬਹੁਤ ਮਾੜਾ ਹੁੰਦਾ ਹੈ। ਤਾਂ ਕਹਿ ਸਕਦੇ ਹਾਂ ਕਿ ਬਦਕਿਸਮਤੀ ਦੇ ਨਾਲ ਇੱਥੇ ਇਹ ਗੱਲ ਤੇ ਜ਼ਰੂਰ ਢੁੱਕ ਜਾਂਦੀ ਆ। ਸ਼ੂਗਰ ਹੋਈ, ਸ਼ੂਗਰ ਦੇ ਨਾਲ ਭਲਵਾਨ ਦੇ ਦੋਨੇ ਅੰਗੂਠੇ ਗਲੇ, ਉਹ ਵੱਢ ਦਿੱਤੇ ਗਏ, ਫੌੜੀਆਂ ਤੇ ਤੁਰਦਾ ਰਿਹਾ। ਆਂਦੇ ਆ ਕਿ ਦਵਾਈ ਦਾਰੂ ਤੋਂ ਵੀ ਹੱਥ ਤੰਗ ਰਿਹਾ। ਤੁਸੀਂ ਹਿਸਾਬ ਲਾ ਲਓ ਕਿ ਜਿਹੜਾ ਬੰਦਾ ਉਹ ਸੱਠ ਦੇ ਦਹਾਕੇ ਦੇ ਵਿੱਚ ਜਦੋਂ ਜ਼ਮੀਨ ਸ਼ਾਇਦ ਕੁਝ ਕੁ ਸੌ ਰੁਪਇਆਂ ਦੀ ਕਿੱਲਾ ਹੋਏਗੀ, ਉਸ ਵੇਲੇ ਦੋ ਲੱਖ ਰੁਪਈਆ ਡੋਨੇਟ ਕਰ ਦਿੰਦਾ ਹੈ, ਤਾਂ ਉਹ ਦਵਾਈ ਦੱਪੇ ਤੋਂ ਵੀ ਆਤੁਰ ਰਿਹਾ, ਆਰੀ ਰਿਹਾ। ਇੱਕ ਹੋਰ ਕਹਾਣੀ ਮੈਂ ਪੜ੍ਹੀ ਤਾਂ ਦੱਸਦੇ ਆ ਕਿ ਜਦੋਂ ਪਿੰਡ ਆ ਗਿਆ, ਇੱਕ ਤੀਵੀਂ ਹੋਰ ਲੈ ਆਇਆ, ਬੀਬੀ ਬਲਬੀਰ ਕੌਰ ਤਾਂ ਸੀਗੀ। ਤੇ ਕੁਝ ਲੋਕ ਇਹ ਵੀ ਦੱਸਦੇ ਆ ਉਸ ਵੇਲੇ ਕਿ ਜਿਹੜੇ ਵਿਰੋਧੀ ਪਹਿਲਵਾਨ ਸੀ, ਉਹਨਾਂ ਨੇ ਉਹ ਤੀਵੀਂ ਮਗਰ ਲਾ ਦਿੱਤੀ, ਦਸ ਕੁ ਸਾਲ ਰਹੀ ਆ। ਦੱਸਦੇ ਚੰਗਾ ਸੈਰ ਸਪਾਟਾ ਪਹਿਲਵਾਨ ਕਰਾਉਂਦਾ ਹੁੰਦਾ ਸੀਗਾ। ਇਹ ਗੱਲਾਂ ਸਾਰੀਆਂ ਜਿਹੜੀਆਂ ਨੇ, ਉਹ ਅਸੀਂ ਵੱਖ-ਵੱਖ ਲਿਖਤਾਂ ਚੋਂ, ਵੱਖ-ਵੱਖ ਕਿਤਾਬਾਂ ਚੋਂ ਪੜ੍ਹੀਆਂ। ਜੇ ਤੁਸੀਂ ਪੜ੍ਹਨੀਆਂ ਚਾਹੋ ਤਾਂ ਇੱਕ ਬਹੁਤ ਸ਼ਾਨਦਾਰ ਕਿਤਾਬ ਆ ਗੁਮਨਾਮ ਚੈਂਪੀਅਨ ਬਲਵੰਤ ਸਿੰਘ ਜੀ ਸੰਧੂ ਦੀ, ਇੱਕ ਪਿਆਰਾ ਸਿੰਘ ਰਸ਼ੀਨ ਦੀ ਪੁਸਤਕ ਆ, ਉਹਦੇ ਚੋਂ ਪੜ੍ਹ ਸਕਦੇ ਹੋ ਤੁਸੀਂ। ਇਸ ਤੋਂ ਇਲਾਵਾ ਪ੍ਰਿੰਸੀਪਲ ਸਰਵਣ ਸਿੰਘ ਢੁੱਡੀਕੇ, ਉਹਨਾਂ ਦੀਆਂ ਲਿਖਤਾਂ ਮੌਜੂਦ ਨੇ, ਜੇ ਤੁਸੀਂ ਤਫਸੀਲ ਨਾਲ ਇਹ ਸਾਰੀ ਜੀਵਨੀ ਪੜ੍ਹਨੀ ਹੋਵੇ। ਪਰ ਦਾਰਾ ਦੁਲਚੀਪੁਰੀਏ ਤੇ ਇੱਕ ਫਿਲਮ, ਜ਼ਬਰਦਸਤ ਫਿਲਮ ਬਣ ਸਕਦੀ ਸੀ, ਜਿਹੜੀ ਅੱਜ ਤੱਕ ਕਿਸੇ ਨੇ ਗੌਲੀ ਨਹੀਂ। ਹੁਣ ਦੇਖਦੇ ਹਾਂ ਕਿ ਅੱਗੇ ਕੀ ਇਹਦੇ ਤੇ ਕੋਈ ਫਿਲਮਾਂਕਣ ਹੋ ਸਕੇਗਾ ਕਿ ਨਹੀਂ। ਸੋ ਖੈਰ, ਹੁਣ ਵੇਲਾ ਹੈ ਇਜਾਜ਼ਤ ਦਾ, ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।